ਅੱਜ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਦੀ ਮੀਟਿੰਗ ਪਾਰਟੀ ਦੇ ਪ੍ਰਧਾਨ ਰਜਿੰਦਰ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪਾਰਟੀ ਦੇ ਚੇਅਰਮੈਨ ਪ੍ਰੇਮ ਲਾਲ ਸਾਰਸਰ ਦੀ ਅਗਵਾਈ ਵਿੱਚ ਜ਼ਿਲ੍ਹਾ ਮੋਗਾ ਦੇ ਪਿੰਡ ਜੈਮਲਵਾਲਾ ਵਿਖੇ ਹੋਈ, ਜਿਸ ਵਿੱਚ ਪਾਰਟੀ ਦੇ ਪੰਜਾਬ ਦੇ ਅਹੁਦੇਦਾਰ ਸਹਿਬਾਨ ਅਤੇ ਵੱਖ-ਵੱਖ ਪਿੰਡਾਂ ਦੇ ਵਰਕਰ ਸ਼ਾਮਲ ਹੋਏ। ਇਸ ਮੌਕੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਪ੍ਰੇਮ ਲਾਲ ਸਾਰਸਰ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਦੀ ਅੱਜ ਦੀ ਇਹ ਰੱਖੀ ਮੀਟਿੰਗ ਵਿੱਚ ਇਹ ਮਤਾ ਪਾਸ ਕੀਤਾ ਗਿਆ ਹੈ ਕਿ ਪਿੰਡਾਂ ਵਿੱਚ ਪਾਰਟੀਆਂ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ ਅਤੇ ਪਾਰਟੀ ਦੇ ਏਜੰਡੇ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇਗਾ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਉਹਨਾਂ ਦੀ ਪਾਰਟੀ ਆਪਣੇ ਨੁਮਾਇੰਦੇ ਵਿਧਾਨ ਸਭਾ ਵਿੱਚ ਭੇਜ ਕੇ ਗਰੀਬਾਂ ਦੇ ਮੁੱਦੇ ਚੁੱਕਣਗੇ। ਇਸ ਮੌਕੇ ਉਹਨਾਂ ਨਰੇਗਾ ਕਾਮਿਆਂ ਦੀ ਦਿਹਾੜੀ ਪੰਜ ਸੌ ਰੁਪਏ ਕਰਨ ਦੀ ਮੰਗ ਰੱਖੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੋਦੀ ਸਰਕਾਰ ਤੋਂ ਮੰਗ ਕੀਤੀ ਕਿ ਗਰੀਬਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਅਤੇ ਕੱਚੇ ਸਫਾਈ ਸੇਵਕਾਂ ਨੂੰ ਪੱਕਾ ਕੀਤਾ ਜਾਵੇ। ਇਸ ਮੌਕੇ ਪਾਰਟੀ ਅਹੁਦੇਦਾਰਾਂ ਤੋਂ ਇਲਾਵਾ ਵਰਕਰ ਵੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ। Jnews punjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ। ਨਾਮ ਹੈ ਜੀ?
ਮੇਰਾ ਨਾਮ ਪ੍ਰੇਮ ਲਾਲ ਹੈ ਜੀ।
ਤੇ ਅੱਜ ਪਿੰਡ ਜੈਮਲਵਾਲਾ ਵਿਖੇ ਤੁਸੀਂ ਇੱਕ ਮੀਟਿੰਗ ਕੀਤੀ ਹੈ, ਉਹਦੇ ਸੰਬੰਧ ਚ ਦਿਓ ਜਾਣਕਾਰੀ।
ਅੱਜ ਪਿੰਡ ਜੈਮਲਵਾਲਾ ਮੀਟਿੰਗ ਰੱਖੀ ਸੀ, ਇਹ ਪਾਰਟੀ ਵਰਕਰਾਂ ਦੀ, ਮਾਲਵਾ ਜ਼ੋਨ ਦੇ ਪ੍ਰਧਾਨਾਂ ਦੀ, ਲੀਡਰਾਂ ਦੀ ਮੀਟਿੰਗ ਸੀ। ਇਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ੍ਰੀ ਰਜਿੰਦਰ ਗਿੱਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਇਸ ਜੈਮਲਵਾਲੇ ਵਿੱਚ ਆਏ ਹਾਂ ਔਰ ਪਾਰਟੀ ਦੇ ਆਧਾਰ ਜੋ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਲੀਡਰਾਂ ਨੂੰ ਥੋੜ੍ਹਾ ਤੇਜ਼ ਕਰ ਰਹੇ ਹਾਂ ਕਿ ਜਿਹੜੀ ਇਲੈਕਸ਼ਨਾਂ ਹੁਣ ਆ ਰਹੀਆਂ ਆ, ਉਹ ਇਲੈਕਸ਼ਨਾਂ ਲਈ ਵੀ ਕਮੇਟੀਆਂ ਪਿੰਡਾਂ 'ਚ ਬਣਾਈਆਂ ਜਾਣ, ਜਿਹੜੀ ਕਿ ਸੱਚ ਅਸੀਂ ਆਪਣਾ ਵਧੀਆ ਸਰਕਾਰ ਦੇ ਵਿੱਚ ਆਪਾਂ ਸਰਕਾਰ ਬਣਾ ਸਕੀਏ। ਇਸ ਕਰਕੇ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਜੋ ਪੰਜਾਬ ਦੇ ਵਿੱਚ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਵੱਡਾ ਸੰਘਰਸ਼ ਕਰਨ ਲਈ ਜਾ ਰਹੀ ਹੈ, ਲੋਕਾਂ ਦੀ ਜਿਹੜੇ ਮਸਲੇ ਆ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਦੀ ਆ ਰਹੀ ਸੀ ਔਰ ਕਰਦੀ ਰਹੇਗੀ। ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰਦਾ ਹਾਂ ਕਿ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਜਿਹੜੀ ਨਰੇਗਾ ਦਾ ਜਿਹੜਾ ਸੁਚਾਰੂ ਢੰਗ ਨਾਲ ਚਲਾਈ ਜਾਵੇ ਔਰ ਨਰੇਗਾ ਦੇ ਜਿਹੜੀ ਮੰਗ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜੇ ਮੈਟਾਂ ਦੀ ਜਿਹੜੀ ਆਨਲਾਈਨ ਹਾਜ਼ਰੀ ਨਹੀਂ ਲੱਗ ਰਹੀ ਆ, ਉਹਨਾਂ ਨੂੰ ਅਫਸਰਾਂ ਨੂੰ ਹਦਾਇਤ ਕਰੇ ਕਿ ਉਹ ਜਿਸ ਤਰ੍ਹਾਂ ਪਹਿਲਾਂ ਦੀ ਹਾਜ਼ਰੀ ਲੱਗਦੀ ਸੀ, ਮੈਟ ਲਾਉਂਦੇ ਸੀ, ਉਸ ਆਧਾਰ ਤੇ ਲਾਈ ਜਾਣ। ਬਾਜੀ ਮੁੱਖ ਨੈਟ ਨਹੀਂ ਚੱਲਦੇ ਤੇ ਉਹ ਮੈਟ ਮੈਟ ਤੇ ਉੱਥੇ ਜਿਹੜੀ ਨਰੇਗਾ ਵਰਕਰਾਂ ਦੀ ਹੈ। ਇਸ ਕਰਕੇ ਮੈਂ ਉਸ ਮਾਨ ਸਾਹਿਬ ਇਹ ਅਪੀਲ ਕਰਦਾ ਹਾਂ ਕਿ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਇਹਨਾਂ ਦੀ ਜਿਹੜੀ ਦਿਹਾੜੀ ਆ ਉਹ ਤਕਰੀਬਨ ਪੰਜ ਸੌ ਰੁਪਏ ਦਿਹਾੜੀ ਕੀਤੀ ਜਾਵੇ ਔਰ ਪੰਜਾਬ ਦੇ ਵਿੱਚ ਵੰਡ ਪ੍ਰਣਾਲੀ ਤਹਿਤ ਜਿਹੜੇ ਅਮ, ਇੰਦਰਾ ਵਿਕਾਸ ਯੋਜਨਾ ਦੇ ਤਹਿਤ ਜਿਹੜੀਆਂ ਇਹਨਾਂ ਨੂੰ ਗ੍ਰਾਂਟਾਂ ਮਿਲਣੀਆਂ ਸੀ ਰਿਪੇਅਰ ਵਾਸਤੇ, ਮਕਾਨ ਬਣਾਉਣ ਵਾਸਤੇ, ਜਿਹੜੇ ਗਿਰੇ ਹੋਏ ਆ ਉਹਨਾਂ ਨੂੰ ਮਕਾਨ ਦੇ ਜਿਹੜੇ ਆ ਮਤਲਬ ਉਹਨਾਂ ਨੂੰ ਰਿਪੇਅਰ ਵਾਸਤੇ ਅਹ, ਜਿਹੜੀ ਮੁਰੰਮਤ ਕਰਨ ਲਈ ਉਥੇ ਹਦਾਇਤ ਕੀਤੀ ਜਾਵੇ ਕਿ ਉਹਨਾਂ ਨੂੰ ਜਿਹੜਾ ਆ ਮਤਲਬ ਉਹਨਾਂ ਦੇ ਮਕਾਨਾਂ ਦੀ ਰਿਪੇਅਰ ਦੇ ਲਈ ਗ੍ਰਾਂਟ ਦਿੱਤੀ ਜਾਵੇ। ਔਰ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਮੰਗ ਕਰਦੀ ਹੈ ਕਿ ਪੰਜਾਬ ਦੇ ਵਿੱਚ ਜੋ ਤੀਸਰੇ ਹਿੱਸੇ ਦੀ ਜ਼ਮੀਨ ਹੈ, ਉਹ ਗਰੀਬਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ। ਇਸ ਕਰਕੇ ਜਿੱਥੇ ਵੀ ਇਹ ਸੰਘਰਸ਼ ਕਰਨ ਲਈ ਪਾਰਟੀ ਹੁਣ ਆਪਣਾ ਕੁਝ ਦਿਨਾਂ ਦੇ ਵਿੱਚ ਹੀ ਜਲਦੀ ਤੋਂ ਜਲਦੀ ਹੀ, ਜੇਕਰ ਪੰਜਾਬ ਸਰਕਾਰ ਨੇ ਜਾਂ ਇੱਥੇ ਦੇ ਪ੍ਰਸ਼ਾਸਨ ਨੇ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੇ ਵਰਕਰ ਦਾ ਕੰਮ ਨਾ ਕੀਤਾ ਤੇ ਇਸ ਪਹਿਲ ਦੇ ਆਧਾਰ ਤੇ ਉੱਥੇ ਸੰਘਰਸ਼ ਕੀਤਾ ਜਾਊਗਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਅੱਜ ਦੇ ਮੀਟਿੰਗ ਦੇ ਵਿੱਚ ਕੀ ਕੀ ਤੁਹਾਡੇ ਅਹਿਮ ਮੁੱਦੇ ਰਹੇ ਜੀ?
ਇਹ ਮੁੱਦੇ ਸਾਡੇ ਜੀ ਮਜ਼ਦੂਰਾਂ ਦੇ, ਨਰੇਗਾ ਮਜ਼ਦੂਰਾਂ ਦੇ ਔਰ ਕਿਸਾਨਾਂ ਨਾਲ ਜਿਹੜੇ ਮਜ਼ਦੂਰ ਤੁਰੇ ਆ, ਉਹਨਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ ਹੈ, ਪਰ ਉਹਨਾਂ ਮਜ਼ਦੂਰਾਂ ਨੂੰ ਉਹ ਮੁਆਵਜ਼ਾ ਕਿਉਂ ਨਹੀਂ ਮਿਲਦਾ?
ਜੀ।
ਉਹਨਾਂ ਨੂੰ ਵੀ ਮਜ਼ਦੂਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਔਰ ਪੰਜਾਬ ਸਰਕਾਰ ਤੋਂ ਮੈਂ ਹੋਰ ਕਰਦਾ ਕਿ ਪਿੰਡਾਂ ਦੇ ਵਿੱਚ ਜਿਹੜੇ ਸਫਾਈ ਸੇਵਕ ਨੇ, ਉਹਨਾਂ ਨੂੰ ਪਹਿਲਾਂ ਸਰਕਾਰ ਨੇ ਤਿੰਨ ਸੌ ਰੁਪਏ ਪ੍ਰਤੀ ਮਹੀਨੇ ਤੇ ਰੱਖੇ ਸੀ ਔਰ ਦੋ ਹਜ਼ਾਰ ਸੱਤ ਵਿੱਚ ਰੱਖੇ ਹੋਏ ਸੀ। ਉਹਨਾਂ ਦਾ ਜਿਹੜਾ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਹਜੇ ਤਾਈਂ ਨਹੀਂ ਪਹੁੰਚਿਆ ਹੈਗਾ। ਉਹਨਾਂ ਦੇ ਜਿਹੜੇ ਪੈਸੇ ਰੁਕੇ ਹੋਏ ਆ, ਉਹ ਵੀ ਉਹਨਾਂ ਸਫਾਈ ਅ, ਮਜ਼ਦੂਰਾਂ ਦੇ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਪਾਏ ਜਾਣ ਔਰ ਉਹਨਾਂ ਨੂੰ ਰੈਗੂਲਰ ਪੱਕਾ ਕੀਤਾ ਜਾਵੇ। ਔਰ ਕਮੇਟੀਆਂ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਔਰ ਵਿੱਚ ਜਿਹੜੇ ਸਫਾਈ ਸੇਵਕ ਜਾਂ ਉੱਥੇ ਦੇ ਜਿਹੜੇ ਮਜ਼ਦੂਰ ਸ਼ੋਸ਼ਣ ਹੋ ਰਿਹਾ ਹੈ ਸਫਾਈ ਮਜ਼ਦੂਰਾਂ ਦਾ, ਉਹਨਾਂ ਨੂੰ ਰੈਗੂਲਰ ਪੱਕਾ ਕੀਤਾ ਜਾਵੇ, ਠੇਕੇ ਦਾ ਸਿਸਟਮ ਨੂੰ ਖਤਮ ਕੀਤਾ ਜਾਵੇ, ਨਹੀਂ ਤਾਂ ਪਾਰਟੀ ਆਪਣੇ ਇਸ ਪ੍ਰੋਟੈਕਸ਼ਨ ਨੂੰ ਲੈ ਕੇ ਵੀ ਅੱਗੇ ਜਾਊਗੀ। ਪਾਰਟੀ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਕਰ ਚੁੱਕੀ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਅਪੀਲ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਈ ਜਾਵੇ ਔਰ ਪੰਜਾਬ ਦੇ ਵਿੱਚ ਜਿਹੜੇ ਅਹ, ਝੂਠੇ ਪਰਚੇ ਹੋ ਰਹੇ ਉਹਨਾਂ ਨੂੰ ਬੰਦ ਕੀਤੇ ਜਾਣ। ਜੈ ਭੀਮ, ਜੈ- ਜੈ ਵਾਲਮੀਕੀ, ਹਰ ਹਰ ਵਾਲਮੀਕੀ। ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡੈਮੋਕ੍ਰੇਟਿਕ ਭਾਰਤੀ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਡਾਕਟਰ ਰਜਿੰਦਰ ਗਿੱਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੈ।